ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਤਲਵੰਡੀ ਸਾਬੋ ਦਮਦਮਾ ਸਾਹਿਬ ਮੇਲੇ ਤੇ। ਤੁਹਾਨੂੰ ਦਿਖਾਉਣੇ ਬਹੁਤ ਸੋਹਣੇ ਸੋਹਣੇ ਜਾਨਵਰ ਆਏ ਨੇ, ਘੋੜੇ, ਘੋੜੀਆਂ, ਹੋਰ ਵੀ ਬਹੁਤ ਸੋਹਣੇ ਸੋਹਣੇ ਜਾਨਵਰ ਆਏ ਆ। ਤੁਹਾਨੂੰ ਦਿਖਾਉਣੇ ਆ ਮੇਲਾ, ਸਾਰੇ ਜਾਨਵਰ ਦਿਖਾਉਣੇ ਆ, ਕਰਦੇ ਆ ਗੱਲਬਾਤ, ਆ ਜਾਓ।
ਕੀ ਹੈ ਦੱਬ ਦੇ ਕਿੱਲੀ।
ਹੋਰ ਠੀਕ ਹੋ ਜੀ?
ਹਾਂਜੀ ਵੀਰੇ, ਠੀਕ ਠਾਕ।
ਕਿਹੜਾ ਪਿੰਡ ਆ ਬਈ ਆਪਣਾ?
ਪਿੰਡ ਸੈਦੇ ਵਾਲਾ ਜੀ।
ਅੱਛਾ, ਤੇ ਇਹ ਘੋੜਾ ਕਿੰਨੇ ਸਾਲ ਦਾ ਹੋ ਗਿਆ?
ਇਹ ਸਾਢੇ ਚਾਰ ਸਾਲਾਂ ਦਾ ਜੀ। ਨਾਮ ਇਹ ਜੀ ਸਮੁੰਦਰ ਦਾ ਪੁੱਤ ਹੈ ਜੀ, ਦਿਲਬਾਗ ਮਿੱਡੇ ਦਾ।
ਕੀ ਬਲੱਡ ਲਾਈਨ ਹੈ ਇਹਦੀ? ਠੀਕ ਹੈ। ਤੇ ਕੱਦ ਇਹਦਾ ਕਿੰਨਾ ਬਾਈ?
ਇਹਦਾ ਬਾਈ ਛਿਆਹਠ ਪਲੱਸ ਹੈ ਜੀ।
ਠੀਕ ਹੈ। ਕੀ ਨਾਮ ਆ ਬਾਈ ਘੋੜੇ ਦਾ?
ਵਾਰਸ ਪੰਜਾਬ ਹੈ ਜੀ।
ਇਹ ਸੇਲ ਵਾਸਤੇ ਲਿਆਂਦਾ ਜਾਂ ਪ੍ਰਦਰਸ਼ਨੀ ਆ?
ਨਹੀਂ ਜੀ, ਪ੍ਰਦਰਸ਼ਨੀ ਵਾਸਤੇ ਜੀ।
ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਬਹੱਤਰ ਇਕਾਹਠ ਨੌਂ ਅਠਾਸੀ।
ਇਹਦਾ ਦਿਖਾ ਦੇ ਕਰਨੀ।
ਆਹ ਡਿਟੇਲ ਹੈ ਬਾਈ।
ਇੱਕ ਆਹ ਬਛੇਰੀ ਬਾਹਲੀ ਸੋਹਣੀ ਸੀ ਇੱਥੇ ਬਾਈ, ਦੀਪ ਸਟੱਡ ਫਾਰਮ ਰਾਮਾ ਮੰਡੀ ਵਾਲਿਆਂ ਦੀ। ਅਲੱਗ ਜਿਹਾ ਕਲਰ ਸੀ ਇਹਦਾ, ਡਿਫਰੈਂਟ ਜਿਹਾ, ਬਹੁਤ ਜ਼ਿਆਦਾ ਸੋਹਣੀ ਸੀਗੀ, ਸੁਨੱਖੀ ਬਹੁਤ ਸੀਗੀ।
ਕਿੱਥੇ ਜਾਇਆ ਕਰ, ਚੜ ਕੇ ਜਾਇਆ ਕਰ। ਬਾਈ ਜੀ ਮੇਡ ਇਨ ਕਲਰ।
ਬਹੁਤ ਸੋਹਣੀ ਆ ਘੋੜਾ।
ਹਾਂਜੀ ਬਾਈ, ਬਸ਼ੇਰੀ ਹੈ ਬਾਈ।
ਬਛੇਰੀ ਬਹੁਤ ਸੋਹਣੀ ਬਛੇਰੀ ਆ। ਕਿੰਨਾ ਇਹਦੀ ਉਮਰ ਕਿੰਨੀ ਆ ਬਾਈ?
ਪੰਜ ਸਾਲ ਦੀ ਬਾਈ।
ਪੰਜ ਸਾਲ। ਕੱਦ ਬਾਈ ਦਾ ਕਿੰਨਾ?
ਬਾਈ ਜੀ ਅ, ਸਾਢੇ ਕੁ ਬਾਹਠ ਤੋਂ ਉੱਤੇ ਹੈ, ਤਰੇਹਠ ਤੋਂ ਥੱਲੇ।
ਠੀਕ ਆ, ਬਹੁਤ ਸੋਹਣੀ ਆ ਬਾਈ। ਠੀਕ ਹੈ, ਠੀਕ ਹੈ, ਧੰਨਵਾਦ ਬਾਈ।
ਧੰਨਵਾਦ ਬਾਈ ਜੀ ਤੁਹਾਡੀ ਸਾਰਿਆਂ ਦੀ।
ਆ ਵੀ ਡਿਫਰੈਂਟ ਕਲਰ ਦਾ ਜਾਨਵਰ ਹੈਗਾ, ਬਹੁਤ ਜ਼ਿਆਦਾ ਕਲਾਬਾਜ਼ੀਆਂ ਲਾਉਂਦੇ ਸੀਗੇ ਜਾਨਵਰ ਉੱਥੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਬਾਈ ਆਪਣਾ?
ਵੀਰੇ ਆਪਣਾ ਕਮਾਲੂ ਸਵੈਚ ਆ ਵੀਰੇ, ਪਿੰਡ ਕਮਾਲੂ ਸਵੈਚ, ਜ਼ਿਲ੍ਹਾ ਬਠਿੰਡਾ ਵੀਰੇ।
ਠੀਕ।
ਹਾਂਜੀ ਹਾਂਜੀ।
ਤੇ ਕਿੰਨੇ ਚਿਰ ਦੇ ਆਪਣਾ ਕਰਦੇ ਆ ਕੁੱਤਿਆਂ ਦਾ ਕੰਮ?
ਵੀਰੇ ਆਪਾਂ ਨੂੰ ਬਾਰਾਂ ਸਾਲ ਹੋ ਗਏ ਕੰਮ ਕਰਦੇ, ਬਾਰਾਂ ਤੇਰਾਂ ਸਾਲ ਹੋ ਗਏ ਕੰਮ ਕਰਦੇ ਨੂੰ।
ਅੱਛਾ।
ਹਾਂਜੀ ਹਾਂਜੀ।
ਤੇ ਆਹ ਕਿਹੜੀ ਨਸਲ ਆ ਬਾਈ?
ਇਹ ਜਰਮਨ ਸ਼ੈਫਰਡ ਆ ਵੀਰੇ, ਲੌਂਗ ਕੋਟ।
ਠੀਕ। ਤੇ ਹੋਰ ਕਿਹੜੀਆਂ ਕਿਹੜੀਆਂ ਨਸਲਾਂ ਨੇ ਆਪਣੇ ਕੋਲ?
ਆਪਣੇ ਕੋਲੇ ਹਸਕੀ ਆ ਵੀਰੇ, ਦੋ ਸਟੱਡ ਹਸਕੀ ਦੇ ਵੀ ਕੰਮ ਕਰਦੇ ਆ, ਜਰਮਨ ਸ਼ੈਫਰਡ ਤੇ।
ਠੀਕ ਹੈ।
ਬਾਕੀ ਆਲ ਬਰੀਡ ਦੇ ਬੱਚੇ ਮਿਲ ਜਾਂਦੇ ਆ ਵੀਰੇ ਆਪਣੇ ਕੋਲ। ਆਲ ਬਰੀਡ ਕੋਈ ਬੱਚਾ ਚਾਹੀਦਾ ਵੀਰੇ ਮਿਲੂਗਾ ਤੁਹਾਨੂੰ।
ਠੀਕ।
ਤੇ ਘੱਟ ਤੋਂ ਘੱਟ ਰੇਟ 'ਚ ਮਿਲੂਗਾ।
ਠੀਕ। ਤੇ ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਵੀਰੇ ਪਚੱਤਰ ਅੱਠ ਚੁਰਾਨਵੇਂ ਬਾਹਠ ਇੱਕ ਸੌ ਇਕਿਆਸੀ। ਹਾਂਜੀ।
ਧੰਨਵਾਦ, ਧੰਨਵਾਦ।
ਓਏ ਹੱਥ ਨਾ ਲਾਇਓ, ਹੱਥ ਨਾਲ ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ। ਹਾਂ ਪੁੱਤ, ਨਾ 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 ਨਾ।
ਗੁੱਸੇ 'ਚ ਹੋ ਗਿਆ।
ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ। ਜਾ ਬਾਈ ਕੋਲ ਜਾ ਵੜਾ।
ਆਹ ਗੁੜੀਆ ਦੇਖੋ, ਇਹਨੇ ਬਹੁਤ ਜੌਹਰ ਦਿਖਾਏ।
ਸਤਿ ਸ਼੍ਰੀ ਅਕਾਲ ਬਾਈ, ਕਿਹੜੀ ਨਸਲ ਆ ਭਰਾ ਇਹ?
ਪਾਕਿਸਤਾਨ।
ਵੱਢਦਾ ਤਾਂ ਨਹੀਂ ਇਹ?
ਨਾ, ਵੱਢਦਾ ਨਹੀਂ।
ਕਿੰਨੀ ਉਮਰ ਹੋ ਗਈ ਬਾਈ ਦੀ?
ਉਮਰ ਦੀ ਚੌਵੀ ਮਹੀਨੇ ਬਈ।
ਚੌਵੀ ਮਹੀਨੇ। ਮੇਟ ਵਾਸਤੇ ਵੀ ਕਰਾਉਣੇ ਹੋ?
ਮੇਟ ਬਈ ਕਰਾਂਗਾ ਦੋ।
ਦੋ?
ਹਾਂ।
ਕਿੰਨਾ ਰੇਟ ਆ ਬਈ ਆਪਣਾ?
ਰੇਟ ਦਾ ਪੱਚੀ ਹਜ਼ਾਰ।
ਚਲੋ ਠੀਕ ਆ ਬਾਈ, ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ, ਇਹ ਕਿਹੜੀ ਨਸਲ ਆ ਬਾਈ?
ਇਹ ਬਾਈ ਜਰਮਨ ਸ਼ੈਫਰਡ।
ਇਹ ਜਰਮਨ ਅਲੱਗ ਜਿਹਾ ਕਿਵੇਂ ਲੱਗਦਾ ਬਾਈ ਇਹ?
ਹਾਂ।
ਵਿੱਚ ਤਾਂ ਬਾਹਲੇ ਉੱਚੇ ਜਿਹੇ ਹੁੰਦੇ ਨੇ, ਇਹ ਪੂਰਾ ਸੋਹਣੀ ਨਸਲ ਲੱਗਦੀ ਦੇਖਣ ਨੂੰ।
ਨਾ ਨਾ, ਵਧੀਆ ਪਿਓਰ ਚ ਆ ਗਿਆ ਜੀ।
ਅੱਛਾ, ਕਿੰਨੀ ਏਜ ਆ ਬਾਈ ਇਹਦੀ?
ਇਹ ਢਾਈ ਸਾਲਾਂ ਦਾ ਹੋਣ ਵਾਲਾ ਬਾਈ, ਹੋਇਆ ਨਹੀਂ।
ਅੱਛਾ, ਮੇਟ ਵਾਸਤੇ ਹੁੰਦਾ ਉਹ ਤਿਆਰ?
ਹਾਂ ਬਾਈ ਹਾਂ।
ਕਰਾ ਤੇ ਪਹਿਲਾਂ ਕਰਾਇਆ ਹੋਇਆ ਮੇਟ?
ਇਹ ਬਾਈ ਆਪਣੇ ਘਰੇ ਆਏ ਕੁੱਤੀਆਂ, ਉਹੀ ਕਰਾਈਆਂ ਤਾਂ।
ਅੱਛਾ।
ਹੁਣ ਛੱਡਣ ਲੱਗਾ ਏ ਬਾਹਰ।
ਬਹੁਤ ਸੋਹਣਾ ਕੁੱਤਾ ਯਾਰ।
ਖੇੜੀ ਵਾਲਾ ਬਾਬਾ ਵੀ ਬਾਹਲੀ ਧੱਕ ਪਾ ਕੇ ਗਿਆ ਗਾ, ਬਾਹਲਾ ਕਰੇਜ਼ ਸੀ ਪੰਜਾਬ ਸ਼ਿੰਗਾਰ ਦਾ, ਜਮਾ ਸਿਰਾ ਕਰਾ ਗਿਆ, ਰੋਡ ਜਾਮ ਕਰਾਤੇ ਸੀ ਜਮਾ।
ਪੰਜਾਬ ਸ਼ਿੰਗਾਰ ਜਿੰਦਾਬਾਦ।
ਬੱਤਕਾਂ ਦੇਖੋ ਜੀ, ਇਹ ਵੀ ਸੇਲ ਵਾਸਤੇ ਆਈਆਂ ਹੋਈਆਂ। ਕੀ ਹਾਲ ਆ ਬਾਈ? ਆਹ ਕੀ ਕਿਹੜੀ ਨਸਲ ਆ ਬਾਈ ਇਹ ਮੁਰਗੇ ਦੀ?
American silky ਹੈ।
American silky?
American silky.
American silky.
ਹਾਂ ਬਈ, ਕਿਹੜੀ ਤੈਤੂ ਤੇ ਲੱਗਿਆ? ਕਿਸੇ ਤੋਂ ਮਰਜ਼ੀ ਲਾ ਲਓ।
ਸਤਿ ਸ਼੍ਰੀ ਅਕਾਲ ਬਾਈ।
ਆ ਕਿਹੜੀ ਨਸਲ ਆ ਬਈ ਇਹ?
ਇਹ ਵੀਰੇ ਸ਼ਿਟਜ਼ੂ ਆ, ਫੀਮੇਲ ਆ ਜੀ।
ਅੱਛਾ, ਇਹ ਆਪਣੇ ਇੰਡੀਆ ਦੀ ਆ?
ਹਾਂਜੀ, ਇਹ ਜੀ ਬਾਈ।
ਪਹਿਲਾਂ ਕਦੇ ਸੁਣਿਆ ਹੀ ਨਹੀਂ ਨਾਮ ਇਹ, ਸਿਆਣੀ ਬਹੁਤ ਲੱਗਦੀ ਆ ਦੇਖਣ ਨੂੰ।
ਨਹੀਂ, ਇਹ ਆਪਣੇ ਬਹੁਤ ਹੈ ਜੀ।
ਅੱਛਾ, ਤੇ ਇਹ ਸੇਲ ਵਾਸਤੇ ਆ ਬਈ?
ਇਹ ਸੇਲ ਵਾਸਤੇ ਹੈ ਜੀ।
ਕੁੱਤਾ ਕਿ ਕੁੱਤੀ ਆ ਇਹ?
ਇਹ ਕੁੱਤੀ ਹੈ ਬਾਈ ਜੀ, ਕੁੱਤਾ ਸੇਲ ਹੋ ਗਿਆ ਜੀ ਕੱਲ ਆਪਣਾ ਇੱਥੇ।
ਅੱਛਾ, ਕੀ ਅੱਛਾ, ਕੀ ਰੇਟ ਆ ਬਈ ਇਹਦਾ?
ਇਹਦਾ ਰੇਟ ਦਸ ਹਜ਼ਾਰ ਰੁਪਏ ਜੀ।
ਅੱਛਾ, ਇਹ ਕਿੰਨੇ ਚਿਰ ਦੀ ਆ?
ਫੀਮੇਲ ਆ ਜੀ। ਇਹ ਦੋ ਮਹੀਨੇ ਦੀ ਹੋ ਗਈ।
ਇਹਦਾ ਕੱਦ ਬਸ ਕਿੰਨਾ ਕੁ ਹੁੰਦਾ? ਥੋੜੀ ਵੱਧਦਾ ਹੋਊ,
ਬਸ ਛੋਟਾ ਹੀ ਹੁੰਦਾ ਜੀ, ਜਿਵੇਂ ਆਪਾਂ ਲਾ ਲਈ ਕਲਚਰ ਦੀ ਹਾਈਟ।
ਪਪੇਰੀਅਨ ਵਾਂਗੂ ਆ ਬਸ।
ਹਾਂਜੀ ਹਾਂ, ਪਮੇਰੀਅਨ ਨਾਲੋਂ ਥੋੜਾ ਛੋਟਾ ਹੁੰਦਾ ਜੀ।
ਤੇ ਆਪਣਾ ਪਿੰਡ ਕਿਹੜਾ ਬਈ?
ਮੇਰਾ ਪਿੰਡ ਲਹਿਰਾ ਧੂਰਕੋਟ ਆ ਜੀ, ਜ਼ਿਲ੍ਹਾ ਬਠਿੰਡਾ ਜੀ।
ਅੱਛਾ, ਕੁੱਤਿਆਂ ਦਾ ਕੰਮ ਕਿੰਨਾ ਚਿਰ ਤੱਕ ਹੋ ਗਿਆ ਆਪਾਂ ਕਰਦੇ ਨੂੰ?
ਆਪਾਂ ਨੂੰ ਤਕਰੀਬਨ ਹੋ ਹੀ ਗਏ ਬਾਈ, ਮੈਂ ਚਲੋ ਅਠਾਰਾਂ ਸਾਲ ਤੋਂ ਉੱਪਰ ਜੀ। ਬਹੁਤ ਛੋਟੇ ਸੀਗੇ ਜਦੋਂ ਦੇ ਲੱਗੇ ਹੋਏ ਆ।
ਅੱਛਾ ਅੱਛਾ, ਕਈ ਨਸਲਾਂ ਹੋਣਗੀਆਂ ਫਿਰ ਆਪਣੇ ਕੋਲ?
ਤਕਰੀਬਨ ਆਲ ਬਰੀਡ ਹੀ ਹੁੰਦੀ ਹੈ ਜੀ।
ਅੱਛਾ, ਚਲੋ ਕੰਟੈਕਟ ਨੰਬਰ ਬੋਲ ਦਿਓ ਬਈ ਆਪਣਾ ਕਈ ਵਾਰੀ।
ਆਪਾਂ ਵੀਰੇ ਛਿਆਨਵੇਂ ਚਾਰ ਸੌ ਪੈਂਹਠ ਇਕੱਤੀ ਇੱਕ ਸੌ ਚਾਲੀ ਹੈ ਜੀ।
ਠੀਕ ਆ, ਧੰਨਵਾਦ।
ਬੱਚੇ।
ਸਤਿ ਸ਼੍ਰੀ ਅਕਾਲ ਬਾਈ। ਕਿਹੜੀ ਨਸਲ ਆ ਬਈ ਇਹ?
ਇਹ ਚੌਂ ਚੌਂ ਬਾਹਰ ਦੀ ਹੈ ਬਈ,
ਕਿਹੜੀ?
ਚੌਂ ਚੌਂ ਬਾਹਰ ਦੀ ਹੈ, ਬਾਹਰ ਦੀ, ਹਾਂ ਬਾਹਰ ਦੀ।
ਚੌਂ ਚੂ। ਅੱਛਾ, ਸੇਲ ਹੋ ਗਿਆ ਇਹ ਕਿ ਸੇਲ ਤੇ ਲਿਆਂਦਾ ਹੋਇਆ?
ਨਹੀਂ, ਸੇਲ ਤੇ ਲਿਆਂਦਾ, ਜੇ ਲੈਣਾ ਨਾ ਲੈ ਸਕਦੇ।
ਅੱਛਾ, ਬੱਤੀ ਹਜ਼ਾਰ ਰੇਟ ਆ। ਕੁੱਤਾ ਕੁੱਤੀ ਆ ਇਹ?
ਇਹ ਤਾਂ ਬਾਈ ਬਹੁਤ ਤਕੜੀ ਚੀਜ਼ ਹੈ, ਬੰਬਿਓਂ ਮੰਗਾਈ ਸੀ। ਅਸੀਂ ਤਾਂ ਹੁਣ ਬਾਹਰ ਚੱਲੇ ਆ ਸਾਰੇ, ਸਾਡੇ ਹਸਪੀਟਲ ਆ
ਅੱਛਾ, ਠੀਕ ਹੈ ਜੀ।
ਤੇ ਇਹਨੂੰ ਆਪਾਂ ਸੇਲ ਹੀ ਕਰਨਾ।
ਠੀਕ
ਬਾਕੀ ਜਿੰਨੇ ਕੋਈ ਦੇ ਦੂਗਾ ਲੈ ਲਾਂਗੇ, ਕੋਈ ਬਾਹਲੀ ਨਹੀਂ ਗੱਲ ਹੈ।
ਠੀਕ ਹੈ। ਇਹਦੀ ਉਮਰ ਕਿੰਨੀ ਹੋ ਗਈ ਬਈ?
ਇਹ ਸਾਲ ਦੀ ਹੈ ਬਾਈ, ਇਹ ਹੀਟ ਚ ਆ ਹੁਣ।
ਅੱਛਾ,
ਬੱਚੇ ਪੰਜ ਸੱਤ ਦੇ ਦਿੰਦੀ ਆ, ਤੀਹ ਹਜ਼ਾਰ ਦਾ ਬੱਚਾ ਵਿਕ ਜਾਂਦਾ ਤੀਹ ਬੱਤੀ ਹਜ਼ਾਰ।
ਠੀਕ ਹੈ ਜੀ,
ਇਹ ਇੱਥੇ ਤੁਹਾਨੂੰ ਮੇਲੇ 'ਚ ਇਕੱਲੀ ਮਿਲੂਗੀ, ਹੋਰ ਨਹੀਂ ਕੋਈ।
ਠੀਕ ਹੈ। ਤੇ ਕੰਟੈਕਟ ਨੰਬਰ ਦੱਸ ਦਿਓ ਆਪਣਾ ਬਈ।
ਮੇਰਾ ਹੈਗਾ ਜੀ ਅਠਾਨਵੇਂ ਇੱਕ ਪਚਵੰਜਾ ਛਿਆਹਠ ਜ਼ੀਰੋ ਤੀਹ।
ਠੀਕ ਹੈ,
ਬਾਕੀ ਸਾਂਭਣ ਵਾਲਾ ਹੋਵੇ, ਸਾਨੂੰ ਪੈਸੇ ਨਾਲ ਕੋਈ ਦਿੱਕਤ ਨਹੀਂ, ਜਾਇਜ਼ ਹੀ ਦੇ ਦਾਂਗੇ।
ਠੀਕ ਹੈ। ਹਾਂਜੀ ਹਾਂਜੀ ਬਾਈ, ਜੇ ਕਿਸੇ ਵੀਰ ਨੇ ਲੈਣੀ ਆ ਤਾਂ ਆਹ ਨੰਬਰ ਤੇ ਸੰਪਰਕ ਕਰ ਲਓ। ਧੰਨਵਾਦ। ਠੀਕ ਆ ਬਾਈ ਜੀ। ਡਰਨਾ ਡਰਨਾ, ਛੋਟੇ ਛੋਟੇ ਇਹ ਵੀ ਬਾਈ ਆਪਦੀ ਉਮਰ ਚ ਆ, ਇਹ ਕੱਦ ਹੀ ਛੋਟਾ ਇਹਦਾ।
ਆਹ ਦੇਖੋ ਜੀ ਘੋੜੇ ਦੀ ਵੈਨਿਟੀ ਵੈਨ, ਅੰਦਰੋਂ ਅੰਦਰ ਪੂਰਾ ਖਾਣ ਪੀਣ ਦਾ ਪ੍ਰਬੰਧ, ਖੁਰਲੀ ਬਣੀ ਹੁੰਦੀ ਆ। ਇਹ ਉਹੀ ਰਾਮਾ ਮੰਡੀ ਵਾਲਿਆਂ ਦੀ ਹੈ ਬਾਈ ਵੈਨ, ਉਹਨਾਂ ਦੀ ਦੀਪ ਸਟੱਡ ਫਾਰਮ ਵਾਲਿਆਂ ਦੀ।
ਇੱਧਰ ਦੇਖ ਛੋਟੇ ਭਾਈ, ਦੇਖੋ ਬਈ ਮੀਡੀਆਂ ਗੁੰਦੀਆਂ ਹੋਈਆਂ ਘੋੜੇ ਦੀਆਂ। ਬਹੁਤ ਸੋਹਣਾ ਘੋੜਾ, ਬਹੁਤ ਸੋਹਣੇ ਸੋਹਣੇ ਜਾਨਵਰ ਆਏ ਨੇ।
ਆਹ ਘੋੜਾ ਆਪਣੀ ਭੂਆ ਦੇ ਮੁੰਡੇ ਦਾ ਗਾ। ਇਹਨੂੰ ਵੀ ਬਹੁਤ ਸ਼ੌਂਕ ਆ ਘੋੜੇ ਰੱਖਣ ਦਾ। ਇੱਕ ਇਹਦੇ ਕੋਲੇ ਹੁਣ ਘੋੜੀ, ਇੱਕ ਆ ਘੋੜਾ ਗਾ। ਸਾਂਭਿਆ ਨਹੀਂ ਸਾਂਭਦਾ ਸੀ, ਬਹੁਤ ਮਸਤੀ ਕਰੀ ਇਹਨੇ ਵੀ। ਲੋਕ ਡਰਦੇ ਪਰੇ ਹੁੰਦੇ ਸੀਗੇ ਜਦੋਂ ਚਾਂਬਲਾ ਪਾਉਂਦਾ ਸੀਗਾ। ਸੋ ਆਹ ਆਪਣੀ ਭੂਆ ਦਾ ਮੁੰਡਾ ਗਾ। ਸੋ ਜੇ ਚੈਨਲ ਵਧੀਆ ਲੱਗਦਾ ਬਾਈ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ।